ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਆਪਾਂ ਇਸ ਸੰਸਾਰ ਦੇ ਵਿੱਚ ਸਮ ਦ੍ਰਿਸ਼ਟ ਵਿਚਰਨਾ ਹੁੰਦਾ ਹੈ। ਜੇ ਅਸੀਂ ਇਸ ਸੰਸਾਰ ਦੇ ਵਿੱਚ ਸਮ ਦ੍ਰਿਸ਼ਟ ਨਹੀਂ ਵਿਚਰਦੇ ਤੇ ਇਹ ਜਿਹੜੇ ਸੰਸਾਰ ਦੇ ਵਿੱਚ ਇਹ ਪੰਜ ਮਹਾਬਲੀ ਦੂਤ ਜਿਹੜੇ ਨੇ, ਜਿਨ੍ਹਾਂ ਨੇ ਪੂਰੇ ਸੰਸਾਰ ਨੂੰ ਆਪਣੇ ਭਰਮ ਦੇ ਵਿੱਚ ਸਲਾਇਆ ਹੋਇਆ ਹੈ, ਜਿਹਨੂੰ ਮਹਾਰਾਜ ਸਮਝਾਉਂਦੇ, ਤੀਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆ ਰਹਿਣ ਬਿਹਾਣੀ, ਗੁਰ ਕਿਰਪਾ ਤੇ ਸੇ ਜਨ ਜਾਗੇ ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਜਿਨ੍ਹਾਂ ਨੇ ਇਸ ਸੰਸਾਰ ਨੂੰ ਤ੍ਰੈ ਗੁਣਾਂ ਦੇ ਵਿੱਚ ਇਹਨਾਂ ਪੰਜਾਂ ਦੂਤਾਂ ਨੇ ਜੀਵਾਂ ਨੂੰ ਸਲਾਇਆ ਹੋਇਆ ਹੈ। ਤੇ ਜਦੋਂ ਅਸੀਂ ਸਿਮਰਨ ਕਰਦੇ ਹਾਂ ਤੇ ਸਾਡਾ ਮਨ ਜਿਹੜਾ ਇਹ ਜਾਗਦਾ ਹੈ, ਫਿਰ ਸਾਨੂੰ ਇਹਨਾਂ ਪੰਜਾਂ ਦੂਤਾਂ ਦੀ ਜਿਹੜੀ ਚਾਲ ਹੈ ਉਹ ਸਮਝ ਆਉਂਦੀ ਹੈ ਵੀ ਇਹ ਸੰਸਾਰ ਦੇ ਵਿੱਚ ਕਿਸ ਤਰ੍ਹਾਂ ਜੀਵਾਂ ਨੂੰ ਲੁੱਟਦੇ ਨੇ। ਫਿਰ ਆਪਾਂ ਸੰਸਾਰ ਦੇ ਵਿੱਚ ਕਰਮ ਕਾਰ ਕਰਦੇ ਹਾਂ, ਆਪਾਂ ਸਮਦ੍ਰਿਸ਼ਟ ਰਹਿਣਾ ਹੁੰਦਾ ਹੈ। ਸਮਦ੍ਰਿਸ਼ਟ ਦਾ ਭਾਵ ਕੀ ਕਿ ਪਰਮੇਸ਼ਰ ਦੇ ਨਾਲ ਆਪਣਾ ਮਨ ਜੋੜ ਕੇ ਰੱਖਣਾ ਹੁੰਦਾ ਹੈ। ਮਹਾਰਾਜ ਸਮਝਾਉਂਦੇ, ਨਾਨਕ ਸਤਿਗੁਰ ਭੇਟੀਏ ਪੂਰੀ ਹੋਵੇ ਜੁਗਤ, ਹਸਾਂਦਿਆਂ ਖਲਾਂਦਿਆਂ ਪਹਿਨਾਂਦਿਆਂ ਖਵਾਂਦਿਆਂ ਵਿੱਚੇ ਹੋਵੇ ਮੁਕਤ। ਆਪਾਂ ਸੰਸਾਰ ਦੇ ਕਿਰਿਆ ਕਰਮ ਕਰਦੇ ਆਪਾਂ ਵਾਹਿਗੁਰੂ ਮੰਤਰ ਦਾ ਜਾਪ ਨਹੀਂ ਛੱਡਣਾ। ਆਪਾਂ ਸੰਸਾਰ ਦਾ ਕਿਰਿਆ ਕਰਮ ਕਰਦੇ ਅੰਤਰਗਤ ਬੋਲ ਬੋਲ ਕੇ ਅੰਤਰਗਤ ਆਪਣੀ ਸੁਰਤੀ ਵਿੱਚ ਵਾਹਿਗੁਰੂ ਮੰਤਰ ਦਾ ਜਾਪ ਆਪਾਂ ਕਰੀ ਜਾਣਾ ਹੈ। ਤੇ ਜਦੋਂ ਵੀ ਅਸੀਂ ਇਸ ਸੰਸਾਰ ਦੇ ਕਿਰਿਆ ਕਰਮ ਤੋਂ ਫ੍ਰੀ ਹੁੰਦੇ ਹਾਂ, ਵਿਹਲੇ ਹੋ ਜਾਂਦੇ ਹਾਂ, ਉਦੋਂ ਅਸੀਂ ਚੌਂਕੜਾ ਮਾਰ ਕੇ ਇੱਕ ਧਿਆਨ ਹੋ ਕੇ ਵਾਹਿਗੁਰੂ ਮੰਤਰ ਦਾ ਜਾਪ ਕਰਕੇ ਆਪਾਂ ਅੰਤਰਮੁਖੀ ਹੋਣਾ ਹੈ, ਉਸ ਪਰਮੇਸ਼ਰ ਦੇ ਦਰ 'ਤੇ ਬਹਿਣਾ ਹੈ ਜਾ ਕੇ। ਇਸੇ ਤਰ੍ਹਾਂ ਸੰਸਾਰ ਦੇ ਵਿੱਚ ਆਪਾਂ ਵਾਹਿਗੁਰੂ ਮੰਤਰ ਦਾ ਜਾਪ ਕਰਨਾ ਹੈ। ਜੇ ਆਪਾਂ ਸੰਸਾਰ ਦੇ ਵਿੱਚ ਸਮ ਦ੍ਰਿਸ਼ਟ ਨਹੀਂ ਵਿਚਰਦੇ ਤੇ ਇਹ ਜਿਹੜੇ ਪੰਜ ਦੂਤ ਨੇ ਇਹ ਸਾਡੇ ਮਨ ਨੂੰ ਬਿਲਕੁਲ ਬੜੀ ਬਰੀਕੀ ਦੇ ਵਿੱਚ ਸਹਿਜ ਵਿੱਚ ਲਿਜਾ ਕੇ ਇਹਨਾਂ ਵਿਚਾਰਾਂ ਦੇ ਵਿੱਚ ਲੈ ਜਾਂਦੇ ਨੇ ਤੇ ਵਿਚਾਰਾਂ ਵਿੱਚ ਮਨ ਲਿਆ ਕੇ ਮਨ ਜਿਹੜਾ ਸਾਡਾ ਵਿਚਾਰਾਂ ਦੇ ਵਿੱਚ ਡੋਲਦਾ ਹੈ ਤੇ ਭਰਮ 'ਚ ਪਾ ਦਿੰਦੇ ਨੇ। ਜਦੋਂ ਅਸੀਂ ਸਿਮਰਨ ਕਰਦੇ ਹਾਂ, ਸਾਡੇ ਮਨ ਦੀ ਜਿਹੜੀ ਸਰੋਤ ਹੁੰਦੀ ਹੈ, ਮਨ ਸੰਸਾਰ ਦੇ ਵਿੱਚ ਬਿਖਰਿਆ ਹੁੰਦਾ ਹੈ, ਇਹੀ ਮਨ ਜਿਹੜਾ ਸਾਡਾ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਅਸੀਂ ਵਾਹੇ ਬੋਲਦੇ ਹਾਂ, ਵਾਹੇ ਨੂੰ ਸੁਣਦੇ ਹਾਂ, ਗੁਰੂ ਬੋਲਦੇ ਹਾਂ, ਗੁਰੂ ਨੂੰ ਸੁਣਦੇ ਹਾਂ, ਜਿਹਨੂੰ ਮਹਾਰਾਜ ਸਮਝਾਉਂਦੇ, ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ।
ਅਤੇ ਜਦੋਂ ਅਸੀਂ ਵਾਹਿਗੁਰੂ ਮੰਤਰ ਦਾ ਜਾਪ ਕਰਦੇ ਹਾਂ ਅਤੇ ਆਪਣੀ ਸੁਰਤੀ ਦੇ ਨਾਲ ਵਾਹਿ ਨੂੰ ਸੁਣਦੇ ਹਾਂ, ਗੁਰੂ ਨੂੰ ਸੁਣਦੇ ਹਾਂ, ਅਤੇ ਸਾਡਾ ਮਨ ਜਿਹੜਾ ਇਸ ਸੰਸਾਰ ਦੇ ਵਿੱਚ ਬਿਖਰਿਆ ਹੁੰਦਾ ਆ, ਇਹਨਾਂ ਨੌਆਂ ਦੁਆਰਿਆਂ ਰਾਹੀਂ ਬਾਹਰ ਜਾਂਦਾ ਹੈ, ਇਹ ਫਿਰ ਇਕਾਗਰ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਮਨ ਸਾਡਾ ਫਿਰ ਇਕਾਗਰ ਹੁੰਦਾ ਹੈ, ਇਹ ਫਿਰ ਆਨੰਦ ਅਵਸਥਾ ਵਿੱਚ ਖੇੜੇ ਵਿੱਚ ਆਉਂਦਾ ਹੈ। ਇਸੇ ਤਰ੍ਹਾਂ ਅਸੀਂ ਇਸ ਸੰਸਾਰ ਦੇ ਵਿੱਚ ਆਪਣੇ ਮਨ ਨੂੰ ਖਿਡਾਓ ਵਿੱਚ ਨਹੀਂ ਲੈ ਕੇ ਆਉਣਾ ਅਤੇ ਕੋਸ਼ਿਸ਼ ਕਰਨੀ ਹੈ ਕਿ ਅਸੀਂ ਆਪਣੇ ਮਨ ਨੂੰ ਵਾਹਿਗੁਰੂ ਮੰਤਰ ਦੇ ਨਾਲ, ਪਰਮੇਸ਼ਰ ਦੀ ਯਾਦ ਦੇ ਨਾਲ ਜੋੜ ਕੇ ਰੱਖਣਾ ਹੈ। ਜਿਉਂ-ਜਿਉਂ ਅਸੀਂ ਸੰਸਾਰ ਦੇ ਵਿੱਚ ਸਿਮਰਨ ਕਰਾਂਗੇ, ਅਭਿਆਸ ਕਰਾਂਗੇ, ਅਤੇ ਅਭਿਆਸ ਕਰਦਿਆਂ ਕਰਦਿਆਂ ਸਾਡਾ ਜਿਹੜਾ ਇਹ ਤਨ ਅਤੇ ਮਨ ਦਾ ਰੱਖਿਆ ਚੱਕਰ ਹੈ, ਇਹ ਬਣਿਆ ਰਹੇਗਾ। ਅਤੇ ਜਿੱਥੇ ਵੀ ਅਸੀਂ ਬੈਠਾਂਗੇ, ਕੋਈ ਜੀਵ ਸਾਡੇ ਕੋਲ ਆਏਗਾ, ਉਹ ਵੀ ਸਿਮਰਨ ਕਰੇਗਾ, ਕੋਈ ਗੁਰੂ ਦੀ ਗੱਲਬਾਤ ਸਾਨੂੰ ਸੁਣਾਏਗਾ। ਇਸੇ ਤਰ੍ਹਾਂ ਆਪਾਂ ਤੁਰਦੇ ਫਿਰਦਿਆਂ ਅਭਿਆਸ ਕਰਨਾ ਹੈ ਅਤੇ ਆਪਣੀ ਸੁਰਤੀ ਜਿਹੜੀ ਹੈ ਇਹਨੂੰ ਖਿਡਾਓ ਵਿੱਚ ਨਹੀਂ ਆਉਣ ਦੇਣਾ। ਅਤੇ ਪੰਜਾਂ ਦੂਤਾਂ ਨੇ ਸਾਨੂੰ ਸਾਡਾ ਜਿਹੜਾ ਮਨ ਹੈ ਇਹਨੂੰ ਵਿਚਾਰਾਂ 'ਚ ਲਿਆ ਕੇ, ਇਸ ਮਾਇਆ ਦੇ ਉੱਪਰ ਲਿਆ ਕੇ ਖਿਲਾਰਨਾ ਹੁੰਦਾ ਹੈ, ਖਿਡਾਓ ਵਿੱਚ ਲਿਆਉਣਾ ਹੁੰਦਾ ਹੈ। ਅਤੇ ਜਿਹੜੀ ਸਾਡੀ ਡਿਊਟੀ ਹੈ, ਅਸੀਂ ਆਪਣੇ ਮਨ ਨੂੰ ਸ਼ਬਦ ਨਾਲ ਜੋੜ ਕੇ ਇਕਾਗਰ ਕਰਨਾ ਹੁੰਦਾ ਹੈ। ਜਦੋਂ ਸਾਡਾ ਮਨ ਇਕਾਗਰ ਹੁੰਦਾ ਹੈ, ਇਹ ਮਨ ਫਿਰ ਸੁਖੀ ਹੁੰਦਾ ਹੈ। ਇਹਨੂੰ ਆਪਣੇ ਆਪ ਦੀ ਪਛਾਣ ਹੁੰਦੀ ਹੈ ਕਿ ਮੈਂ ਹਾਂ ਸੰਸਾਰ ਦੇ ਵਿੱਚ ਆਇਆ, ਇਹਨੂੰ ਆਪਣੇ ਆਪ ਦਾ ਪਤਾ ਲੱਗਦਾ ਹੈ। ਅਤੇ ਜਿਹੜੇ ਜੀਵ ਆਪਾਂ ਸਿਮਰਨ ਨਹੀਂ ਕਰਦੇ ਜਾਂ ਅਸੀਂ ਬੰਦਗੀ ਨਹੀਂ ਕਰਦੇ ਪਰਮੇਸ਼ਰ ਦੀ, ਨਾਮ ਨਹੀਂ ਜਪਦੇ, ਉਹ ਫਿਰ ਪ੍ਰੋਪਰ ਤੌਰ 'ਤੇ ਮਨ ਦੇ ਉੱਪਰ ਇਹਨਾਂ ਦਾ ਵਾਸ ਹੋ ਜਾਂਦਾ ਹੈ। ਮਨ ਜਿਹੜਾ ਫਿਰ ਇਹਨਾਂ ਦੇ ਕਬਜ਼ੇ ਵਿੱਚ ਆ ਜਾਂਦਾ ਹੈ ਅਤੇ ਉਹ ਫਿਰ ਭਰਮ ਵਿੱਚ ਚਲੇ ਜਾਂਦਾ ਹੈ। ਇਸੇ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਆਪਾਂ ਸਿਮਰਨ ਨਹੀਂ ਛੱਡਣਾ, ਤੁਰਦੇ ਫਿਰਦੇ ਆਪਾਂ ਅਭਿਆਸ ਕਰਨਾ ਹੈ। ਅਤੇ ਜਦੋਂ ਅਸੀਂ ਅਭਿਆਸ ਕਰਾਂਗੇ, ਸਾਨੂੰ ਆਪਣੇ ਆਪ ਦੀ, ਆਪਣੇ ਮੂਲ ਦੀ ਪਛਾਣ ਆਏਗੀ ਅਤੇ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਸਾਨੂੰ ਫਿਰ ਇਸੇ ਮਾਰਗ ਦੇ ਉੱਪਰ ਸਾਡਾ ਜਿਹੜਾ ਰਸਤਾ ਹੈ ਅੱਗੇ, ਫਿਰ ਉਹ ਸਾਨੂੰ ਮਿਲਦਾ ਜਾਂਦਾ, ਅੱਗੇ ਰਸਤਾ ਖੁੱਲ੍ਹਦਾ ਜਾਂਦਾ ਹੈ। ਜਿਉਂ-ਜਿਉਂ ਤੁਹਾਡਾ ਧਿਆਨ ਇਕਾਗਰ ਹੁੰਦਾ ਜਾਏਗਾ, ਤਿਉਂ-ਤਿਉਂ ਤੁਹਾਨੂੰ ਅੱਗਿਓਂ ਰਸਤਾ ਮਿਲਦਾ ਜਾਏਗਾ, ਕਿਉਂਕਿ ਪਰਮਾਤਮਾ ਜੋ ਹੈ ਉਹ ਸਾਡੇ ਅੰਦਰ ਹੈ ਅਤੇ ਸਾਡਾ ਮਨ ਜਿਹੜਾ ਇਹ ਸੰਸਾਰ ਦੇ ਵਿੱਚ ਬਿਖਰਿਆ ਹੋਇਆ ਹੈ। ਇਸ ਨੂੰ ਵਾਹਿਗੁਰੂ ਮੰਤਰ ਦੇ ਰਾਹੀਂ ਇਕੱਠਿਆਂ ਕਰਕੇ ਅਸੀਂ ਆਪਣੇ ਅੰਦਰ ਸਹਿਜ ਵਿੱਚ ਲੈ ਕੇ ਆਉਣਾ ਹੈ, ਜਿੱਥੇ ਮਾਲਕ ਸੱਚੇ ਪਾਤਸ਼ਾਹ ਜੀ ਸਾਨੂੰ ਲਗਾਤਾਰ ਉਹ ਅਨਹਦ ਸ਼ਬਦਾਂ ਰਾਹੀਂ ਆਵਾਜ਼ ਮਾਰਦੇ ਨੇ, ਜਿੱਥੇ ਪਰਮਾਤਮਾ ਸਾਨੂੰ ਲਗਾਤਾਰ ਉਹ ਸਹਿਜ ਦੇ ਵਿੱਚ ਉਹ ਅਨਹਦ ਨਾਦ, ਅਨਹਦ ਨਾਮ ਜਿਹੜਾ ਚੱਲਦਾ ਪਿਆ ਹੈ, ਜਿੱਥੇ ਜਾ ਕੇ ਅਸੀਂ ਉਸ ਨਾਮ ਨੂੰ ਸੁਣਨਾ ਹੈ ਅਤੇ ਸੁਣ ਕੇ ਜਦੋਂ ਅਸੀਂ ਨਾਮ ਨੂੰ ਸੁਣਦੇ ਹਾਂ, ਉਸ ਨਾਮ ਦੇ ਵਿੱਚੋਂ ਹੀ ਅੰਮ੍ਰਿਤ ਆਉਣਾ ਸ਼ੁਰੂ ਹੋ ਜਾਂਦਾ ਹੈ।
ਕਿਉਂਕਿ ਮਨ ਸਾਡਾ ਜਿਹੜਾ ਇਹਨੂੰ ਅੰਮ੍ਰਿਤ ਨਾ ਮਿਲਿਆ ਕਰਕੇ, ਨਾ ਛਕਿਆ ਕਰਕੇ ਅੰਮ੍ਰਿਤ ਇਹਨੇ, ਅਤੇ ਇਹ ਫਿਰ ਇਹਨਾਂ ਪੰਜਾਂ ਦੇ ਕਬਜ਼ੇ 'ਚ ਬਹੁਤ ਜਲਦੀ ਆ ਜਾਂਦਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੀ ਕਾਢ ਪੀਏ ਪਲਿਹਾਰੀ। ਜਦੋਂ ਅਸੀਂ ਉਸ ਨਾਮ ਨੂੰ ਸੁਣਦੇ ਹਾਂ, ਸਹਿਜ ਵਿੱਚ ਜਾ ਕੇ ਵਿਚਾਰਾਂ ਤੋਂ ਉੱਪਰ ਉੱਠ ਕੇ ਸਾਡੇ ਮੁਖ ਵਿੱਚ ਅੰਮ੍ਰਿਤ ਆਉਣਾ ਸ਼ੁਰੂ ਹੋ ਜਾਂਦਾ ਹੈ। ਉਹ ਜਿਹੜਾ ਅੰਮ੍ਰਿਤ ਹੈ ਉਹ ਸਾਡੇ ਮਨ ਦੀ ਖੁਰਾਕ ਹੈ। ਜਿਉਂ ਜਿਉਂ ਅਸੀਂ ਨਾਮ ਨੂੰ ਸੁਣਦੇ ਹਾਂ, ਤਿਉਂ ਤਿਉਂ ਧਨਾਤ ਜਿਹੜੀ ਅੰਮ੍ਰਿਤ ਦੀ ਉਹ ਵੱਧਦੀ ਜਾਂਦੀ ਹੈ। ਅਤੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਵੱਧ ਤੋਂ ਵੱਧ ਆਪਾਂ ਸਹਿਜ ਵਿੱਚ ਜਾ ਕੇ ਉਸ ਨਾਮ ਨਾਲ ਸੁਰਤ ਜੋੜਨੀ ਹੈ, ਜਿਸ ਨਾਮ ਦੇ ਨਾਲੋਂ ਸਾਡੀ ਲਿਵ ਟੁੱਟੀ ਹੈ। ਉਸ ਨਾਮ ਨੇ ਹੀ ਸਾਡੇ ਸਾਰੇ ਕਾਰਜ ਜਿਹੜੇ ਅਗਲੇ ਆ ਸਵਾਰ ਦੇਣੇ। ਸੋ ਇਸੇ ਕਰਕੇ ਆਪਾਂ ਕੋਸ਼ਿਸ਼ ਕਰਨੀ ਕਿ ਮਨ ਨੂੰ ਵਿਚਾਰਾਂ ਤੋਂ ਰਹਿਤ ਕਰਕੇ ਸਹਿਜ ਵਿੱਚ ਲੈ ਕੇ ਆਉਣਾ ਹੈ ਅਤੇ ਸੰਸਾਰ ਦੇ ਵਿੱਚ ਵਿਚਰਦਿਆਂ ਜਾਗਤ ਅਵਸਥਾ ਵਿੱਚ ਰਹਿਣਾ ਹੈ। ਕਿਸੇ ਦੇ ਨਾਲ ਵਿਚਾਰ ਨਾ ਟਕਰਾਉਣ ਅਤੇ ਕਿਸੇ ਦੇ ਨਾਲ ਵੀ ਆਪਾਂ ਕੋਈ ਦੁਬਿਧਾ, ਈਰਖਾ, ਨਫ਼ਰਤ ਨਹੀਂ ਕਰਨੀ, ਕਿਉਂਕਿ ਜਿਹੜਾ ਸਾਡਾ ਮਨ ਹੈ ਉਹਦੇ ਨਾਲ ਮਨ 'ਤੇ ਮੈਲ ਲੱਗਦੀ ਹੈ। ਅਦਰਵਾਈਜ਼ ਕੋਈ ਸੰਸਾਰ ਦੇ ਵਿੱਚ ਇੱਦਾਂ ਦਾ ਮਾਹੌਲ ਬਣ ਵੀ ਜਾਂਦਾ ਹੈ, ਉਹਨੂੰ ਦਿਮਾਗ ਦੇ ਵਿੱਚ ਫੁਰਨਾ ਨਹੀਂ ਰੱਖਣਾ, ਉਹਨੂੰ ਕੱਢ ਦੇਣਾ ਉਸੇ ਟਾਈਮ ਹੀ। ਕੋਸ਼ਿਸ਼ ਕਰਨੀ ਹੈ ਕਿ ਮਨ ਨੂੰ ਮਾਲਕ ਦੇ ਹੁਕਮ ਦੇ ਵਿੱਚ ਲੈ ਕੇ ਆਉਣਾ ਹੈ, ਕਿਉਂਕਿ ਮਨ ਜਿਹੜਾ ਸਾਡਾ ਇਹ ਪਰਮਾਤਮਾ ਦੇ ਹੁਕਮ 'ਚ ਨਹੀਂ ਚੱਲਦਾ, ਕਿਉਂਕਿ ਇਹ ਮਰਜ਼ੀ ਆਪਣੀ ਕਰਦਾ ਹੈ। ਜਿਉਂ-ਜਿਉਂ ਅਸੀਂ ਸਹਿਜ ਵਿੱਚ ਜਾਵਾਂਗੇ, ਅੰਤਰਮੁਖੀ ਹੋਵਾਂਗੇ, ਅੰਤਰਮੁਖੀ ਹੋ ਕੇ ਉਸ ਨਾਮ ਨੂੰ ਸੁਣਾਂਗੇ, ਨਾਮ ਦੇ ਨਾਲ ਇਹਦੀ ਮਨ ਦੀ ਮੈਲ ਕੱਟੀ ਜਾਏਗੀ, ਮਨ ਸਹਿਜ ਵਿੱਚ ਆਉਣਾ ਸ਼ੁਰੂ ਹੋ ਜਾਏਗਾ। ਸਹਿਜ ਵਿੱਚ ਆਇਆ ਹੋਇਆ ਮਨ ਮਾਲਕ ਦੇ ਹੁਕਮ ਵਿੱਚ ਆ ਜਾਏਗਾ। ਜਦੋਂ ਸਾਡਾ ਮਨ ਸਹਿਜ ਵਿੱਚ ਆ ਜਾਂਦਾ ਹੈ, ਮਨ ਫਿਰ ਪਰਮਾਤਮਾ ਦੇ ਹੁਕਮ ਵਿੱਚ ਆ ਜਾਂਦਾ ਹੈ। ਸੋ ਇਸੇ ਕਰਕੇ ਜਿਉਂ-ਜਿਉਂ ਅਸੀਂ ਸਿਮਰਨ ਕਰਾਂਗੇ, ਸਹਿਜ ਵਿੱਚ ਜਾਵਾਂਗੇ, ਅਸੀਂ ਮਾਲਕ ਦੇ ਦਰ 'ਤੇ ਵੀ ਪ੍ਰਵਾਨ ਹੁੰਦੇ ਜਾਵਾਂਗੇ ਅਤੇ ਮਨ ਵੀ ਸਾਡਾ ਇਕਾਗਰ ਹੋਇਆ ਖੇੜਾ ਬਣੇਗਾ ਅਤੇ ਆਨੰਦ ਹੀ ਆਨੰਦ ਹੋ ਜਾਏਗਾ। ਉਹਨੂੰ ਮਹਾਰਾਜ ਸਮਝਾਉਂਦੇ, ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ। ਘਰ ਦੇ ਵਿੱਚ ਅਸੀਂ ਆਨੰਦ ਸ਼ਬਦ ਨਾਲ ਜੁੜ ਕੇ ਰਹਿਣਾ ਅਤੇ ਸੰਸਾਰ ਦੇ ਵਿੱਚ ਵਿਚਰਦਿਆਂ ਅਸੀਂ ਵਾਹਿਗੁਰੂ ਮੰਤਰ ਦੇ ਨਾਲ ਜੁੜ ਕੇ ਰਹਿਣਾ। ਜਦੋਂ ਸਾਡੇ ਕੋਲ ਸਮਾਂ ਫਰੀ ਹੋਇਆ, ਉਦੋਂ ਅਸੀਂ ਸਿਮਰਨ ਕਰਕੇ ਸਹਿਜ ਵਿੱਚ ਜਾਣਾ ਹੈ। ਅਤੇ ਜਿਹੜੇ ਜੀਵਾਂ ਨੂੰ ਨਾਮ ਅੰਦਰੋਂ ਨਹੀਂ ਸੁਣਦਾ, ਉਹ ਵੱਧ ਤੋਂ ਵੱਧ ਵਾਹਿਗੁਰੂ ਮੰਤਰ ਦਾ ਅਭਿਆਸ ਕਰਕੇ ਸੁੰਨ ਵਿੱਚ ਪ੍ਰਵੇਸ਼ ਹੋਣ। ਸਰੀਰ ਨਾਲੋਂ ਲਿੰਕ ਤੋੜਨਾ ਹੈ। ਵਾਹਿਗੁਰੂ ਮੰਤਰ ਦਾ ਅਭਿਆਸ ਇਸ ਤਰੀਕੇ ਕਰਨਾ ਹੈ, ਆਪਣੀ ਹੀ ਆਵਾਜ਼ ਦੇ ਉੱਪਰ ਧਿਆਨ ਰੱਖ ਕੇ ਜਿਹੜਾ ਸਾਡਾ ਇਹ ਸਰੀਰ ਹੈ, ਇਹ ਪੰਜ ਭੌਤਿਕ ਸਰੀਰ ਹੈ, ਪੰਜਾਂ ਤੱਤਾਂ ਦਾ ਪੁਤਲਾ ਹੈ, ਜੋ ਜਿਹੜਾ ਪਰਮੇਸ਼ਰ ਦੇ ਮਾਰਗ ਦੇ ਵਿੱਚ ਰੁਕਾਵਟ ਹੈ, ਇਹ ਤੋਂ ਜਦੋਂ ਅਸੀਂ ਉੱਪਰ ਉੱਠਾਂਗੇ, ਸਹਿਜ ਵਿੱਚ ਸੁੰਨ ਵਿੱਚ ਪ੍ਰਵੇਸ਼ ਕਰਾਂਗੇ, ਬਾਰ-ਬਾਰ ਮਨ ਨੂੰ ਸੁੰਨ ਵਿੱਚ ਲੈ ਕੇ ਜਾਵਾਂਗੇ ਸਿਮਰਨ ਕਰਕੇ, ਅਤੇ ਸੁੰਨ ਵਿੱਚ ਜਾ ਕੇ ਮਾਲਕ ਸੱਚੇ ਪਾਤਸ਼ਾਹ ਜੀ ਇਹਨੂੰ ਆਪ ਹੀ ਜਗਾਉਣਗੇ। ਸੋ ਇਸੇ ਕਰਕੇ ਆਪਣੀ ਡਿਊਟੀ ਇਹੀ ਹੈ ਵੀ ਆਪਾਂ ਸਿਮਰਨ ਕਰਨਾ, ਸਹਿਜ ਵਿੱਚ ਆਸਣ ਲਾਉਣਾ ਹੈ ਤੇ ਸੰਸਾਰ ਦੇ ਵਿੱਚ ਵਿਚਰਦਿਆਂ ਰੱਖਿਆ ਚੱਕਰ ਬਣਾ ਕੇ ਰੱਖਣਾ ਹੈ। ਕਿਸੇ ਪਾਸਿਓਂ ਵੀ ਕਾਲ ਨੇ ਆਣ ਕੇ ਸਾਡੀ ਸਾਡੇ ਕਰਮ ਦੇ ਵਿੱਚ ਰੁਕਾਵਟ ਪਾਉਣੀ ਹੁੰਦੀ ਹੈ। ਦਰਿਆਵੀ ਕਰਮ ਦੇ ਵਿੱਚ ਵੀ ਕਾਲ ਨੇ ਆ ਕੇ ਰੁਕਾਵਟ ਪਾਉਣੀ ਹੁੰਦੀ ਹੈ। ਸੰਸਾਰ ਦੇ ਵਿੱਚ ਵਿਚਰਦਿਆਂ ਵੀ ਕਾਲ ਨੇ ਰੁਕਾਵਟ ਪਾਉਣੀ ਹੁੰਦੀ ਹੈ। ਜਿਹੜਾ ਸਾਡਾ ਮਾਰਗ ਹੈ, ਸਾਨੂੰ ਭੁਲਾਉਣਾ ਹੁੰਦਾ ਹੈ ਤੇ ਆਪਾਂ ਸਿਮਰਨ ਦੁਆਰਾ ਜਾਗਤ ਅਵਸਥਾ ਵਿੱਚ ਰਹਿਣਾ ਹੈ। ਸੋ ਭਾਈ ਆਪਾਂ ਵੱਧ ਤੋਂ ਵੱਧ ਸਾਰੇ ਜਾਣੇ ਸਿਮਰਨ ਕਰਨਾ ਹੈ ਤੇ ਸਿਮਰਨ ਕਰਨ ਦੇ ਨਾਲ ਹੀ ਸਾਨੂੰ ਆਪਣੇ ਵਜੂਦ, ਆਪਣੇ ਮੂਲ ਦਾ ਪਤਾ ਲੱਗੇਗਾ। ਮਨ ਕਿਸ ਤਰ੍ਹਾਂ ਸੰਸਾਰ ਦੇ ਵਿੱਚ ਖੜਾਓ ਵਿੱਚ ਹੁੰਦਾ ਹੈ ਤੇ ਕਿਸ ਤਰ੍ਹਾਂ ਮਨ ਇਕਾਗਰ ਹੁੰਦਾ ਹੈ। ਐਟੋਮੈਟਿਕ ਸਾਨੂੰ ਫਿਰ ਹੌਲੀ ਹੌਲੀ ਪਤਾ ਲੱਗਦਾ ਜਾਏਗਾ ਕਿ ਮਨ ਸਾਡਾ ਕਿਹੜੀ ਦਿਸ਼ਾ ਵੱਲ ਨੂੰ ਜਾ ਰਿਹਾ ਹੈ ਤੇ ਅਸੀਂ ਕਿੱਥੇ ਆਪਣੇ ਮਨ ਨੂੰ ਟਿਕਾ ਕੇ ਰੱਖਣਾ ਹੈ। ਸੋ ਪਿਆਰਿਓ, ਵੱਧ ਤੋਂ ਵੱਧ ਅਭਿਆਸ ਕਰਨਾ ਹੈ। ਪਹਿਲੀ ਸਟੇਜ, ਦੂਜੀ ਸਟੇਜ ਅਭਿਆਸ, ਬਾਕੀ ਸੰਸਾਰ ਦੇ ਵਿੱਚ ਵਿਚਰਦਿਆਂ ਸਮ ਦ੍ਰਿਸ਼ਟ। ਬਸ ਜਿੰਨੀ ਕੁ ਲੋੜ ਆ ਉਨਾ ਕੁ ਹੀ ਸੰਸਾਰ 'ਚ ਵਿਚਰਨਾ ਹੈ, ਬਾਕੀ ਸਮਾਂ ਸਤਿਗੁਰ ਦੇ ਸਿਮਰਨ ਦੇ ਵਿੱਚ, ਸਹਿਜ ਵਿੱਚ ਲਾਉਣਾ ਆਪਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।